ਤਾਂ ਗੱਲ ਕਰਾਂਗੇ ਜੀ ਪ੍ਰੇਮ ਨਗਰ ਦੀ, ਜਿੱਥੇ ਇਨਸਾਨਾਂ ਨੇ ਇੱਕ ਕਲੰਕ ਲੈ ਲਿਆ। ਦੱਸਦਾ ਵੀ ਅਸੀਂ ਇਨਸਾਨ ਕਹਾਉਣ ਦੇ ਯੋਗ ਨਹੀਂ ਹੈਗੇ, ਇਨਸਾਨੀਅਤ ਨੂੰ ਸ਼ਰਮਸ਼ਾਰ ਆ ਜਿਹੜਾ ਕਰਤਾ ਤੇ ਤਿੰਨ ਸੌ ਪੰਛੀਆਂ ਦੀ ਜਾਨ ਜਿਹੜੀ ਉਹਨਾਂ ਨੇ ਲੈ ਲਈ ਤੇ ਪੰਜ ਸੌ ਆਂਡੇ ਤਕਰੀਬਨ ਵੱਖ-ਵੱਖ ਪ੍ਰਜਾਤੀਆਂ ਦੇ ਪੰਛੀ ਸੀ ਜਿਹੜੇ, ਉਹਨਾਂ ਦੇ ਆਂਡੇ ਆ ਜਿਹੜੇ ਭੰਨਤੇ। ਤਾਂ ਅਸਲ ਦੇ ਵਿੱਚ ਇੱਕ ਚਾਲੀ ਸਾਲ ਪੁਰਾਣਾ ਪਿੱਪਲ ਸੀਗਾ ਪ੍ਰੇਮ ਨਗਰ ਦੇ ਵਿੱਚ, ਤੇ ਉਹੀ ਲੋਕ ਉਸ ਥੱਲੇ ਗੱਡੀਆਂ ਖੜਾਉਂਦੇ ਸੀ ਗਰਮੀ ਦੇ ਵਿੱਚ ਧੁੱਪ ਤੋਂ ਬਚਾਉਣ ਵਾਸਤੇ। ਇਸ ਸਹੂਲਤ ਦਾ ਲਾਭ ਲੈਂਦੇ ਸੀ ਜੋ ਕੁਦਰਤ ਵੱਲੋਂ ਦਿੱਤੀ ਗਈ ਸੀ। ਪਰ ਬਾਅਦ ਦੇ ਵਿੱਚ ਉਹਨਾਂ ਨੂੰ ਪੰਛੀਆਂ ਦੀਆਂ ਬਿੱਠਾਂ ਚੁਭਣ ਲੱਗ ਗਈਆਂ ਵੀ ਸਾਡੀ ਤਾਂ ਜੀ ਗੱਡੀ ਖਰਾਬ ਹੁੰਦੀ ਹੈ। ਤਾਂ ਵਿੱਚੋਂ ਜਾਣਿਆਂ ਨੇ, ਪੰਜ ਸੱਤ ਜਾਣਿਆਂ ਨੇ ਮਿਲ ਕੇ ਉਹ ਚਾਲੀ ਸਾਲ ਪੁਰਾਣਾ ਪਿੱਪਲ ਹੈ ਜਿਹੜਾ ਉਹ ਵੱਢਤਾ। ਜਿਵੇਂ ਹੀ ਧਰਤੀ ਤੇ ਪਿੱਪਲ ਡਿੱਗਦਾ ਹੈ ਤਾਂ ਚਾਰੇ ਪਾਸੇ ਪੰਛੀਆਂ ਦੀਆਂ ਜਿਹੜੀਆਂ ਲਾਸ਼ ਲਾਸ਼ਾਂ ਨੇ ਉਹ ਖਿੰਡ ਜਾਂਦੀਆਂ ਨੇ। ਤਕਰੀਬਨ ਤਿੰਨ ਸੌ ਤੋਂ ਵੱਧ ਨਵ ਜੰਮੇ ਜਿਹੜੇ ਬੱਚੇ ਸੀ ਪੰਛੀਆਂ ਦੇ, ਕੋਈ ਆਂਡੇ 'ਚ ਬਣ ਰਹੇ ਸੀ, ਕੋਈ ਆਂਡੇ 'ਚੋਂ ਨਿਕਲੇ ਸੀ, ਕਿਸੇ ਨੇ ਹਾਲੇ ਉਡਾਰੀ ਭਰਨੀ ਸੀ, ਖੰਭ ਆ ਗਏ ਸੀਗੇ, ਤਾਂ ਸਾਰੇ ਧਰਤੀ ਤੇ ਡਿੱਗਣ ਸਾਰ ਉਹ ਟਾਹਣੀਆਂ ਦੇ ਵਿਚਾਲੇ ਆ ਕੇ ਮਰ ਗਏ। ਦੋ ਸੌ ਪੰਛੀਆਂ ਨੂੰ ਆ ਜਿਹੜਾ ਜੰਗਲਾਤ ਵਿਭਾਗ ਦੀ ਟੀਮ ਨੇ ਜਿਹੜਾ ਸੁਰੱਖਿਅਤ ਉਹਦੇ ਵਿੱਚੋਂ ਕੱਢਿਆ। ਤਾਂ ਦੋ ਜਣਿਆਂ ਨੇ ਕੁਹਾੜੀ ਚਲਾਤੀ, ਬਾਕੀਆਂ ਨੇ ਨਿਗਾਹ ਰੱਖਤੀ। ਚਾਲੀ ਸਾਲ ਪੁਰਾਣਾ ਪਿੱਪਲ ਦਾੜ ਦੇ ਨੇ ਧਰਤੀ ਤੇ ਮਾਰਿਆ ਤੇ ਸਾਬਤ ਕਰਤਾ ਵੀ ਅਸੀਂ ਇਨਸਾਨ ਨਹੀਂ ਹੈਗੇ। ਕੁਦਰਤੀ ਕਰੋਪੀ ਲਿਆਉਣ ਦੇ ਵਿੱਚ ਆਪਣੀ ਹਾਜ਼ਰੀ ਭਰਤੀ ਇਹਨਾਂ ਨੇ। ਆਪਾਂ ਕਹਿ ਦਿੰਦੇ ਹਾਂ ਵੀ ਕੁਦਰਤ ਇੰਨਾ ਕਹਿਰ ਕਿਉਂ ਕਰਦੀ ਹੈ, ਆਹ ਆਪਾਂ ਆਪਦੇ ਕਾਰਨਾਮੇ ਜਿਹੜੇ ਭੁੱਲ ਜਾਂਦੇ ਹਾਂ। ਤਿੰਨ ਸੌ ਪੰਛੀ ਇੱਕ ਮਿੰਟ ਦੇ ਵਿੱਚ ਆਹ ਕਲਯੁਗੀ ਇਨਸਾਨਾਂ ਨੇ ਜਿਹੜੇ ਉਹ ਮਾਰਤੇ। ਪੰਜ ਸੌ ਆਂਡੇ ਜਿਹੜੇ ਪੰਛੀਆਂ ਦੇ ਉਹ ਫੁੱਟ ਗਏ। ਵੱਖ-ਵੱਖ ਪ੍ਰਜਾਤੀਆਂ ਦੇ ਚਾਲੀ ਸਾਲ ਪੁਰਾਣੇ ਪਿੱਪਲ ਤੇ ਪੰਛੀ ਹੈ ਜਿਹੜੇ ਉਹ ਆਲਣੇ ਬਣਾਏ ਹੋਏ ਸੀ, ਆਸਰਾ ਜਿਹੜਾ ਲਿਆ ਹੋਇਆ ਸੀ। ਤਾਂ ਇਸ ਤੋਂ ਬਾਅਦ ਵਣ ਵਿਭਾਗ ਦੀ ਟੀਮ ਆਉਂਦੀ ਹੈ, ਸਮਾਜ ਸੇਵੀ ਸੰਸਥਾਵਾਂ ਆਉਂਦੀਆਂ ਨੇ। ਜਿੰਨੇ ਕੁ ਬੱਚੇ ਸੁਰੱਖਿਅਤ ਬੱਚੇ ਜਿਹੜੇ ਉਹ ਸੁਰੱਖਿਅਤ ਕੱਢ ਸਕਦੇ ਸੀ ਉਹਨਾਂ ਨੇ ਕੱਢ ਲਏ, ਕਿਸੇ ਸੇਫ ਜਗ੍ਹਾ ਤੇ ਬੰਨ੍ਹ ਤੇ ਆ ਜਿਹੜੇ ਉਹ ਛੱਡ ਤੇ। ਜਿਹੜੇ ਜ਼ਖਮੀ ਸੀ ਉਹਨਾਂ ਦਾ ਟਰੀਟਮੈਂਟ ਜਿਹੜਾ ਉਹ ਕਰ ਰਹੇ ਹੈ। ਤਿੰਨ ਸੌ ਤੋਂ ਵੱਧ ਪੰਛੀ ਹੈ ਜਿਹੜੇ ਉਹ ਮਰ ਚੁੱਕੇ ਹੈ। ਜਿੰਨੇ ਆਂਡੇ ਪੰਛੀਆਂ ਨੇ ਦਿੱਤੇ ਸੀ ਉਹਦੇ ਵਿੱਚ ਬੱਚੇ ਬਣ ਰਹੇ ਸੀਗੇ, ਕੁਝ ਕੁ ਦਿਨਾਂ ਤੱਕ ਬੱਚਿਆਂ ਨੇ ਬਾਹਰ ਨਿਕਲਣਾ ਸੀ, ਉਹ ਪੰਛੀ ਵੀ ਹੈ ਜਿਹੜੇ ਮਰ ਗਏ ਇਹਨਾਂ ਇਨਸਾਨਾਂ ਦੀ ਨਲਾਇਕੀ ਕਾਰਨ। ਕੁਝ ਕੁ ਤਸਵੀਰਾਂ ਆ ਪੰਛੀਆਂ ਨੇ ਤੁਸੀਂ ਸਕਰੀਨ ਤੇ ਜਿਹੜੀਆਂ ਉਹ ਦੇਖੀਆਂ ਨੇ, ਕਿਸ ਤਰ੍ਹਾਂ ਇਹ ਬੇਜ਼ੁਬਾਨ ਉਡਾਰੀ ਭਰਨ ਤੋਂ ਪਹਿਲਾਂ ਹੀ ਮੌਤ ਦੀ ਉਡਾਰੀ ਜਿਹੜੀ ਲਾ ਗਏ ਇਹਨਾਂ ਇਨਸਾਨਾਂ ਦੀ ਨਲਾਇਕੀ ਕਾਰਨ।